ਪਿਛਲੇ ਕਾਫੀ ਦਿਨਾਂ ਤੋਂ ਜ਼ਿਆਦਾ ਮੀਂਹ ਪੈਣ ਕਰਕੇ ਤੇ ਨਾਲ ਦੀ ਨਾਲ ਜਿਹੜਾ ਹੜ੍ਹ ਆਉਣ ਕਰਕੇ ਦਰਿਆ ਏਰੀਏ ਦੇ ਨਾਲ ਲੱਗਦੇ ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਆ, ਜਿੱਥੇ ਜਿਹੜਾ ਹੈਗਾ ਮਨੁੱਖੀ ਜੀਵਨ ਇਸ ਵੇਲੇ ਬਸਰ ਕਰਨਾ ਬੜੀ ਮੁਸ਼ਕਲ ਦੇ ਵਿੱਚ ਆ। ਤੇ ਹਰ ਤਰ੍ਹਾਂ ਜਿਹੜੇ ਹੈਗੇ ਆ ਪੰਜਾਬ ਦੇ ਵਿੱਚੋਂ ਸਮਾਜ ਸੇਵੀ ਕਲੱਬਾਂ, ਸਿੱਖ ਜਥੇਬੰਦੀਆਂ ਦੇ ਨਾਲ ਨਾਲ ਆ ਜਿਹੜੇ ਹੈਗੇ ਆ ਸਰਕਾਰੀ ਤੌਰ ਤੇ ਵੀ ਮਦਦ ਪਹੁੰਚਾਈ ਜਾ ਰਹੀ ਹੈ। ਉਹਦੇ ਨਾਲ ਨਾਲ ਆਮ ਆਦਮੀ ਪਾਰਟੀ, ਰੂਲਿੰਗ ਪਾਰਟੀ ਦੇ ਵੱਖ-ਵੱਖ ਹਲਕਿਆਂ ਦੇ ਵਿਧਾਇਕ, ਮੰਤਰੀ ਤੇ ਉਹਨਾਂ ਦੀਆਂ ਟੀਮਾਂ ਆਪਣੇ ਆਪਣੇ ਤੌਰ ਤੇ ਰਸਦ ਪਹੁੰਚਾਉਣ ਵਾਸਤੇ ਜਿਹੜਾ ਕਮਰ ਕਸੇ ਕਸੇ ਹੋਏ ਆ। ਤੇ ਅੱਜ ਹਲਕਾ ਬਾਘਾ ਪੁਰਾਣਾ ਦੇ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਅਜਨਾਲੇ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਦੇ ਵਿੱਚ ਸੇਵਾ ਨਿਭਾ ਰਹੇ ਆ ਆਪਦੀ ਟੀਮ ਦੇ ਨਾਲ, ਉੱਥੇ ਨਾਲ ਦੀ ਨਾਲ ਉਹਨਾਂ ਦੀ ਟੀਮ ਬਿਕਰਮਜੀਤ ਸਿੰਘ ਵਿੱਕੀ, ਸੁਖਾਨੰਦ, ਗੁਰਪ੍ਰੀਤ ਸਿੰਘ ਲਧਾਈ ਤੇ ਨਾਲ ਦੀ ਨਾਲ ਪਵਨ ਗੁਪਤਾ ਜੀ, ਸੁਭਾਸ਼ ਜੀ ਤੇ ਬਾਕੀ ਪਿੰਡਾਂ ਦੇ ਜਿਹੜੇ ਹੈਗੇ ਆ ਟੀਮ ਦੇ ਨੁਮਾਇੰਦੇ, ਉਹ ਅੱਜ ਟਰਾਲੀਆਂ ਦੇ ਵਿੱਚ ਅਚਾਰ ਪਸ਼ੂਆਂ ਦੇ ਲਈ, ਕਿਉਂਕਿ ਰਾਸ਼ਨ, ਸੁੱਕਾ ਰਾਸ਼ਨ ਲੰਗਰ ਜਾ ਰਹੇ ਆ, ਮੈਡੀਸਨ ਵੀ ਜਾ ਰਿਹਾ ਤੇ ਪਸ਼ੂਆਂ ਦੀ ਜਿਹੜੀ ਹੈਗੀ ਆ ਸਾਂਭ ਸੰਭਾਲ ਜਿਹੜੀ ਸਮੱਸਿਆ ਬਣੀ ਹੋਈ ਆ। ਤੇ ਅਚਾਰ ਦੀਆਂ ਲਗਭਗ ਜਿਹੜੀਆਂ ਹੈਗੀਆਂ ਦਸ ਟਰਾਲੀਆਂ ਇੱਥੋਂ ਭਰੀਆਂ ਹੋਈਆਂ, ਜਿਹੜੇ ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਪਿੰਡਾਂ ਦੇ ਵਿੱਚ। ਜਦੋਂ ਖਾਸ ਕਰਕੇ ਗੱਲ ਕਰਦੇ ਛੇ ਟਰਾਲੀਆਂ ਸੁਖਾਨੰਦ ਤੋਂ, ਗਿੱਲਾਂ ਤੋਂ, ਸਮਾਧ ਭਾਈ ਤੋਂ, ਇਹ ਸਾਰੇ ਜਿਹੜੇ ਹੈਗੇ ਆ ਆਪਣੇ ਨਾਲ ਆਏ ਹੋਏ ਆ ਉੱਥੋਂ ਦੇ ਸੇਵਾਦਾਰ, ਉਹਨਾਂ ਨੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅੱਜ ਦੀ ਇਸ ਟੀਮ ਦੀ ਜਿਹੜੀ ਅਗਵਾਈ ਕਰਨ ਵਾਲੇ ਬਿਕਰਮਜੀਤ ਸਿੰਘ ਵਿੱਕੀ ਤੋਂ ਪੁੱਛਾਂਗੇ। ਇਹ ਸਵਾਲ ਹੈਗਾ ਵੀ ਰਾਜਨੀਤਿਕ ਤੌਰ ਤੇ ਜਿਹੜੇ ਬਹੁਤ ਸਾਰੇ ਕੰਮ ਸਰਕਾਰ ਖੁਦ ਕਰ ਸਕਦੀ ਹੈ, ਮੋਰਚੇ ਨੂੰ ਸੰਭਾਲ ਸਕਦੀ ਸੀ, ਕੀ ਸੇਵਾਵਾਂ ਜਿਹੜੀਆਂ ਹੈਗੀਆਂ ਬਾਕੀ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੋਈ ਰਾਜਨੀਤਿਕ ਸਟੰਟ ਤਾਂ ਨਹੀਂ ਕਰ ਰਹੇ, ਜਦੋਂ ਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਤੇ ਅਸੀਂ ਅਪੀਲ ਮਦਦ ਕਰਨ ਦੀ ਆਮ ਲੋਕਾਂ ਨੂੰ ਕਰਦੇ ਹਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ ਦੇ ਆਦੇਸ਼ਾਂ ਮੁਤਾਬਕ ਹਲਕੇ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਉੱਥੇ ਜਿਹੜੇ ਸਾਡੇ ਭੈਣ ਭਰਾ ਦੁਖੀ ਆ ਇਸ ਟਾਈਮ ਹੜ੍ਹ ਦੇ ਵਿੱਚ, ਜਿਹੜੇ ਹੜ੍ਹ ਦੀ ਲਪੇਟ 'ਚ ਆਏ ਹੋਏ ਆ, ਉਹਨਾਂ ਦੀ ਬਾਂਹ ਫੜਨ ਵਾਸਤੇ, ਉਹਨਾਂ ਦੇ ਨਾਲ ਖੜਨ ਵਾਸਤੇ ਅਸੀਂ ਚੱਲੇ ਆ। ਜਿੱਥੋਂ ਤੱਕ ਰਾਜਨੀਤੀ ਦਾ ਸਵਾਲ ਆ, ਰਾਜਨੀਤੀ ਕਰਨ ਵਾਸਤੇ ਬਹੁਤ ਟਾਈਮ ਪਿਆ। ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਰਾਜਨੀਤੀ ਕਰਾਂਗੇ, ਖੁੱਲ੍ਹ ਕੇ ਕਰਾਂਗੇ। ਅੱਜ ਰਾਜਨੀਤੀ ਕਰਨ ਦਾ ਟਾਈਮ ਨਹੀਂ, ਅੱਜ ਹੈਗਾ ਆਪਣੇ ਦੁਖੀ ਭੈਣ ਭਰਾਵਾਂ ਦੀ ਬਾਂਹ ਫੜਨ ਦਾ ਟਾਈਮ ਆ। ਅੱਜ ਸਾਨੂੰ ਸਾਰਿਆਂ ਨੂੰ ਪਾਰਟੀ ਧੜੇਬੰਦੀ ਗਰੁੱਪ ਛੱਡ ਕੇ ਅੱਜ ਜਿਹੜੇ ਸਾਡੇ ਭੈਣ ਭਰਾ ਦੁੱਖ ਦੇ ਵਿੱਚ ਆ, ਉਹਨਾਂ ਦੀ ਬਾਂਹ ਫੜਨ ਵਾਸਤੇ ਸਾਰੇ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਆ। ਜੋ ਵੀ ਕੋਈ ਜਿਸ ਤਰ੍ਹਾਂ ਦੀ ਵੀ ਸੇਵਾ ਕਰ ਸਕਦਾ, ਹਰ ਇੱਕ ਨੂੰ ਉੱਥੇ ਪਹੁੰਚਣਾ ਚਾਹੀ- ਚਾਹੀਦਾ ਤੇ ਉੱਥੇ ਜਿਹੜੀਆਂ ਸੇਵਾਵਾਂ ਆਪਣੀਆਂ ਦੇਣੀਆਂ ਚਾਹੀਦੀਆਂ। ਅਸੀਂ ਵੀ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਾਨੂੰ ਐਮਐਲਏ ਸਾਹਿਬ ਨੇ ਉੱਥੋਂ ਆਦੇਸ਼ ਆਏ ਸੀ ਕਿ ਉੱਥੇ ਹਰੇ ਚਾਰੇ ਦੀ ਪਸ਼ੂਆਂ ਦਾ ਬਹੁਤ ਬੁਰਾ ਹਾਲ ਆ, ਉਹਦੇ ਵਾਸਤੇ ਅਸੀਂ ਅੱਜ ਅਚਾਰ ਇਕੱਠਾ ਕਰਿਆ। ਜਿਵੇਂ ਸੁਖਾਨੰਦ ਤੋਂ ਤੁਸੀਂ ਪਹਿਲੇ ਦੱਸਿਆ, ਛੇ ਟਰਾਲੀਆਂ ਸਾਡੇ ਅੰਕਲ ਜੀ ਨੇ ਦਿੱਤੀਆਂ, ਦੋ ਟਰਾਲੀਆਂ ਹੋਰ ਵੱਖ-ਵੱਖ ਪਿੰਡਾਂ ਚੋਂ ਸਾਡੇ ਸਰਪੰਚ ਲੈ ਕੇ ਆਏ ਆ। ਇਹ ਅੱਜ ਅਸੀਂ ਚੱਲੇ ਆ। ਬਾਕੀ ਅਸੀਂ ਐਮਐਲਏ ਸਾਹਿਬ ਨੇ ਕਿਹਾ ਵੀ ਟੀਮਾਂ ਬਣਾ ਕੇ ਅਸੀਂ ਦੋ ਦੋ ਦਿਨ ਬਾਅਦ ਜਾਇਆ ਕਰਾਂਗੇ। ਅੱਜ ਅਸੀਂ ਚੱਲੇ ਹਾਂ ਸਾਰੇ ਪਿੰਡਾਂ ਵਿੱਚੋਂ ਰਾਸ਼ਨ ਇਕੱਠਾ ਕਰਕੇ ਉੱਥੇ, ਬਾਕੀ ਜਿਸ ਤਰ੍ਹਾਂ ਦੇ ਸਾਨੂੰ ਉੱਥੋਂ ਲੱਗੂਗਾ ਉੱਥੇ ਜਾ ਕੇ ਪਹੁੰਚਦੇ ਹਾਂ, ਫਿਰ ਅਸੀਂ ਉਸ ਤਰ੍ਹਾਂ ਦਾ ਅਗਲੀ ਵਾਰੀ ਪਲਾਨ ਕਰਕੇ ਜਾਵਾਂਗੇ।
ਜੀ, ਸਾਡੇ ਗੁਰਪ੍ਰੀਤ ਲਧਾਈ ਆ, ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਗੁਰਪ੍ਰੀਤ, ਸਭ ਤੋਂ ਪਹਿਲਾਂ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਪਿੰਡਾਂ ਤੋਂ ਕਿੰਨੀਆਂ ਟਰਾਲੀਆਂ ਕਿੰਨਾ ਕਿੰਨਾ ਦੀ ਅਗਵਾਈ ਦੇ ਵਿੱਚ ਆਈਆਂ?
ਦੇਖੋ ਜੀ, ਇਹਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਆਪਣੀਆਂ ਜਿਹੜੀਆਂ ਸਰਪੰਚ ਸਰਜੀਤ ਸਿੰਘ ਸੁਖਾਨੰਦ ਤੇ ਸਮੁੱਚੀ ਉਹਨਾਂ ਦੀ ਟੀਮ ਹੈ, ਜਿਹੜੇ ਸੁਖਾਨੰਦ ਤੋਂ ਛੇ ਟਰਾਲੀਆਂ ਅਚਾਰ ਦੀਆਂ ਲੈ ਕੇ ਆਈਆਂ ਨੇ। ਮੇਰੇ ਨਾਲ ਖੜੇ ਨੇ ਸਰਪੰਚ ਸੀਪਾ ਗਿੱਲ ਗਿੱਲ ਪਿੰਡ ਤੋਂ, ਇਹਨਾਂ ਨੇ ਸੁੱਕੇ ਰਾਸ਼ਨ ਦਾ ਇੱਕ ਟਰਾਲੀ ਇਹਨਾਂ ਦੀ ਹੈਗੀ ਤੇ ਅੱਗੇ ਵੀ ਤਿਆਰੀ ਹੈ। ਉਸ ਤੋਂ ਬਾਅਦ ਸਾਡੇ ਸਰਪੰਚ ਨਿਰਵੈਰ ਸਿੰਘ ਨੱਥੂ ਵਾਲਾ ਨਵਾਂ ਤੇ ਸਰਪੰਚ ਜਸਵਿੰਦਰ ਸਿੰਘ ਵੱਡਾ ਘਰ, ਉਹਨਾਂ ਦੀ ਟਰਾਲੀ ਰਸਤੇ 'ਚ ਖੜੀ ਹੈ ਕਿਉਂਕਿ ਉਹਨਾਂ ਦਾ ਪਿੰਡ ਉੱਧਰ ਪੈਂਦਾ ਜਿੱਧਰ ਦੀ ਜਾਣਾ, ਉਹ ਵੀ ਪਹੁੰਚ ਰਹੇ ਨੇ। ਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਪਵਨ ਗੁਪਤਾ ਜੀ, ਉਹਨਾਂ ਨੇ ਵੀ ਸਪੋਰਟ ਕੀਤਾ। ਦੋ ਟਰਾਲੀਆਂ ਜਿਹੜੀਆਂ ਸੁਭਾਸ਼ ਚੰਦਰ ਬਾਬੂ ਜੀ ਹੈ, ਇਹਨਾਂ ਨੇ ਆਪਣੇ ਗੰਗਾ ਵਾਲੇ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਰਹੇ ਨੇ, ਉਹਨਾਂ ਵੱਲੋਂ ਵੀ ਕੀਤੀਆਂ ਗਈਆਂ ਨੇ। ਸਾਡੀ ਸਮਾਧ ਭਾਈ ਦੀ ਜਿਹੜੀ ਸੰਗਤ, ਸਾਡੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਸੰਗਮ, ਉਹ ਵੀ ਖੜੇ ਨੇ, ਇਹ ਵੀ ਟਰੈਕਟਰਾਂ ਦੀ ਸੇਵਾ ਨਿਭਾ ਰਹੇ ਨੇ। ਸੋ ਇਹ ਸਾਰੀਆਂ ਆਪਾਂ ਜਿਹੜੀ ਅੱਜ ਸੇਵਾ ਲੈ ਕੇ ਚੱਲੇ ਹਾਂ, ਤੇ ਇਹ ਸੇਵਾ ਅੱਜ ਵਾਸਤੇ ਨਹੀਂ, ਇਹ ਆਪਾਂ ਪਹਿਲਾਂ ਦੋ ਹਜ਼ਾਰ ਉੱਨੀ ਵਾਲੇ ਹੜ੍ਹਾਂ 'ਚ ਵੀ ਸੇਵਾ ਕੀਤੀ ਹੈ, ਦੋ ਹਜ਼ਾਰ ਤੇਈ ਵਾਲਿਆਂ 'ਚ ਵੀ ਕੀਤੀ ਹੈ, ਦੋ ਹਜ਼ਾਰ ਪੱਚੀ ਵਾਲਿਆਂ 'ਚ ਵੀ ਕਰ ਰਹੇ ਹਾਂ। ਰੱਬ ਨਾ ਕਰੇ ਇਹੋ ਜਿਹੀ ਨੌਬਤ ਆਵੇ, ਰਹਿੰਦੀ ਦਮ ਤੱਕ ਕਰਾਂਗੇ, ਕਿਉਂਕਿ ਜਦੋਂ ਮਹਾਰਾਜ ਨੇ ਆਪਾਂ ਨੂੰ ਸੌਖੇ ਬਖਸ਼ਿਆ, ਰੱਬ ਨਾ ਕਰੇ ਜੇ ਇਹੀ ਚੀਜ਼ ਆਪਾਂ ਨੂੰ ਝੱਲਣੀ ਪੈਂਦੀ ਤਾਂ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਸੀ। ਜੇ ਅੱਜ ਅਸੀਂ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਪਾ ਕੇ ਉਹਨਾਂ ਦੀ ਸੇਵਾ ਕਰ ਦਿਆਂਗੇ ਤਾਂ ਕਿਤੇ ਨਾ ਕਿਤੇ ਜਿਹੜਾ ਮਨੁੱਖਤਾ ਨੂੰ ਬਹੁਤ ਵੱਡਾ ਹੁਲਾਰਾ ਮਿਲਦਾ ਹੈਗਾ। ਸੋ ਇਹ ਜਿਹੜੀ ਸਾਡੀ ਸੇਵਾ ਕਰਨ ਦੀ ਪਰੰਪਰਾ ਇਹ ਐਂ ਚੱਲਦੀ ਰਹੂਗੀ, ਪਹਿਲੇ ਦਿਨ ਤੋਂ ਚੱਲਦੀ ਹੈ, ਇਹ ਕੋਈ ਨਵੀਂ ਚੀਜ਼ ਨਹੀਂ ਗੀ, ਕੋਈ ਇਹਦੇ 'ਚ ਰਾਜਨੀਤੀ ਨਹੀਂ, ਕੋਈ ਇਹਦੇ 'ਚ ਕੁਛ ਨਹੀਂ। ਆਪਾਂ ਤਾਂ ਇਹ ਕਹਿੰਦੇ ਆ ਵੀ ਭਾਈ ਸਾਰੇ ਜਾਣੇ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਜਿਹੜਾ ਆਪਣਾ ਅੱਜ ਲੋਕ ਸਾਡੇ ਜਿਹੜੇ ਭਰਾ ਉਲਝੇ ਹੋਏ ਨੇ ਪਾਣੀ ਦੇ ਵਿੱਚ, ਜਿਹੜੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਦਾਅ ਤੇ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੀ ਸਾਰੀ ਉਮਰ ਦੀ ਕਮਾਈ ਦਾਅ ਤੇ ਲੱਗੀ ਹੋਈ ਹੈ, ਹੁਣ ਮੌਕਾ ਉਹਨਾਂ ਦੀ ਮਦਦ ਕਰਨ ਦਾ। ਰਾਜਨੀਤੀ ਆਪਾਂ ਬਾਅਦ ਚ ਕਰ ਲਾਂਗੇ, ਵਿਹਲੇ ਇਸ ਕੰਮ ਤੇ ਆਪਾਂ।
ਜੀ, ਬਹੁਤ ਬਹੁਤ ਧੰਨਵਾਦ। ਤਰਸੇਮ ਸਿੰਘ ਭਿੰਡਰ ਜੀ, ਤੁਸੀਂ ਵੀ ਜਿਹੜਾ ਹੈਗਾ ਸੇਵਾ ਦੇ ਵਿੱਚ ਹਿੱਸਾ ਪਾਇਆ ਤੇ ਤੁਸੀਂ ਪਿਛਲੇ ਦੋ ਦਿਨਾਂ ਤੋਂ ਉੱਥੇ ਜਿਹੜਾ ਹੈਗਾ ਇਹ ਏਰੀਏ ਦੇ ਵਿੱਚ ਜਾ ਕੇ ਵੀ ਆਏ ਆ, ਉੱਥੋਂ ਦੇ ਲੋਕਾਂ ਦੀ ਕਿਸ ਤਰ੍ਹਾਂ ਦੀ ਜਿਹੜੀ ਕਿ ਸਥਿਤੀ ਆ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਜਿਹੜਾ ਸੇਵਾ ਕਰਨ ਵਾਲੇ ਜਾਣ ਵਾਲੇ ਲੋਕ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ?
ਹਾਂਜੀ। ਸਥਿਤੀ ਬਹੁਤ ਮਾੜੀ ਹੈ ਵੀਰ, ਉੱਥੇ ਪਸ਼ੂਆਂ ਦਾ ਬਹੁਤ ਭੈੜਾ ਹਾਲ ਹੈ, ਬਹੁਤ ਡੰਗਰ ਬਹੁਤ ਭੁੱਖੇ ਤੁਰੇ ਫਿਰਦੇ ਆ, ਲੰਘਣ ਨੂੰ ਥਾਂ ਨਹੀਂ, ਪਾਣੀ ਬਹੁਤ ਜ਼ਿਆਦਾ, ਪਿੰਡਾਂ ਦੇ ਵਿੱਚ ਫਸੇ ਹੋਏ ਆ। ਇਸ ਕਰਕੇ ਅਚਾਰ ਦੀ ਤੇ ਤੂੜੀ ਦੀ ਉਹ ਬਹੁਤ ਜ਼ਰੂਰਤ ਹੈ। ਰਾਸ਼ਨ ਤੇ ਖਾਣ ਪੀਣ ਦਾ ਸਮਾਨ ਤਾਂ ਉੱਥੇ ਆ ਹੀ ਰਿਹਾ, ਉਹ ਤਾਂ ਹਰ ਬੰਦਾ ਹੀ ਸੇਵਾ ਕਰ ਰਿਹਾ, ਸੌਖਾ ਤਰੀਕਾ ਜਿਹੜਾ। ਅਚਾਰ ਦਾ ਬਹੁਤ ਮੁਸ਼ਕਲ ਉੱਥੇ ਆ ਰਹੀ ਹੈ, ਅਚਾਰ ਦੀ ਸੇਵਾ ਬਹੁਤ ਜ਼ਰੂਰੀ ਹੈ, ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ।
ਬਹੁਤ।
ਤੁਸੀਂ ਸਮਾਧ ਭਾਈ ਤੋਂ ਆਏ ਆ ਆਪਣੀ ਟੀਮ ਦੇ ਨਾਲ ਜਿਹੜਾ ਟਰਾਲਾ ਲੈ ਕੇ, ਹਰ ਅ, ਵਿਅਕਤੀ ਕੋਸ਼ਿਸ਼ ਕਰਦਾ ਵੀ ਅਸੀਂ ਸੇਵਾ ਕਰੀਏ। ਕੀ ਜਿਹੜਾ ਹੈਗਾ ਤੁਸੀਂ ਕਹਿਣਾ ਚਾਹੋਗੇ ਅੱਜ ਜਿਹੜੀ ਮੁਹਿੰਮ ਤੁਸੀਂ ਵਿੱਢੀ ਆ, ਅ, ਬਾਕੀ ਵੀ ਜਿਹੜੇ ਹੈਗੇ ਲੋਕ ਆਪੋ ਆਪਣਾ ਜ਼ੋਰ ਲਾ ਰਹੇ ਆ ਆਪਣੇ ਆਪਣੇ ਤਰੀਕੇ ਦੇ ਨਾਲ?
ਦੇਖੋ ਜੀ, ਜਿਵੇਂ ਮੇਰੇ ਭਰਾਵਾਂ ਨੇ ਸਾਰਿਆਂ ਨੇ ਪਹਿਲਾਂ ਦੱਸ ਦਿੱਤਾ, ਇਹ ਇੱਕ ਬਿਪਤਾ ਦੀ ਘੜੀ ਆ ਜੋ ਸਾਡੇ ਭਰਾਵਾਂ ਤੇ ਮਾ- ਮਾਝੇ ਦੁਆਬੇ ਦੇ ਉੱਤੇ ਆਈ ਹੋਈ ਆ। ਅਸੀਂ ਨਹੀਂ ਚਾਹੁੰਦੇ ਕਿਸੇ ਦੇ ਉੱਤੇ ਆਵੇ। ਅੱਜ ਸਾਰਾ ਪੰਜਾਬ, ਸਾਰੀਆਂ ਪਾਰਟੀਆਂ ਤਕਰੀਬਨ ਇਕਜੁੱਟ ਆ, ਸਾਰੇ ਇਕੱਠੇ ਰਲ ਮਿਲ ਕੇ ਕੰਮ ਕਰ ਰਹੇ ਆ। ਮੇਰਾ ਲੋਕਾਂ ਨੂੰ ਇਹੀ ਸੰਦੇਸ਼ ਆ, ਜਿਹੜੇ ਐਵੇਂ ਟਰੋਲ ਕਰੀ ਜਾਂਦੇ ਫੇਸਬੁੱਕਾਂ ਦੇ ਉੱਤੇ, ਉਹ ਚੀਜ਼ਾਂ ਨੂੰ ਬੰਦ ਕਰਕੇ ਆਪਾਂ ਉਹਨਾਂ ਦੇ ਨਾਲ ਖੜੀਏ, ਆਪਣਾ ਭਰਾ ਉਹ। ਤੇ ਦੂਸਰੀਆਂ ਸਟੇਟਾਂ ਵਾਲੇ ਵੀ ਤਕਰੀਬਨ ਹਰਿਆਣਾ ਤੇ ਰਾਜਸਥਾਨ ਵਾਲੇ ਉਹ ਵੀ ਆਪਣੇ ਨਾਲ ਲੱਗੇ ਹੋਏ ਆ, ਲਹਿੰਦਾ ਪੰਜਾਬ ਵੀ ਆਪਣੇ ਨਾਲ ਆ। ਤੇ ਇਸ ਕਰਕੇ ਮੇਰੀ ਇਹੀ ਬੇਨਤੀ ਆ, ਜਿੰਨੇ ਵੀ ਆਪਣੇ ਭਰਾ ਪੰਜਾਬ ਦੇ ਬਸ਼ਿੰਦੇ ਆ ਜਾਂ ਬਾਹਰ ਐਨ ਆਰ ਆਈ ਭਰਾ ਬੈਠੇ ਆ, ਉਹ ਅੱਜ ਆਪਾਂ ਉਹਨਾਂ ਲੋਕਾਂ ਦੀ ਬਾਂਹ ਫੜੀਏ, ਉਹਨਾਂ ਨੂੰ ਸਹਾਰਾ ਦੇ ਕੇ ਉੱਠਦੇ ਕਰੀਏ ਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਅੱਗੇ ਤੋਂ ਇਹ ਮਾੜਾ ਸਮਾਂ ਪੰਜਾਬ ਤੇ ਜਾਂ ਕਿਤੇ ਵੀ ਨਾ ਆਵੇ। ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰੀਏ ਜੀ।
ਧੰਨਵਾਦ। ਇਸ ਵੇਲੇ ਟੀਮ ਜਿਹੜੀ ਹੈਗੀ ਆ ਪੂਰੀ ਤਿਆਰ ਆ, ਜਿਨ੍ਹਾਂ ਨੇ ਅਚਾਰ ਦੀ ਸੇਵਾ ਲੈ ਕੇ ਜਿਹੜਾ ਹੈਗਾ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਦੇ ਵਿੱਚ ਜਾਣਾ। ਅ, ਸਰਜੀਤ ਸਿੰਘ ਸਰਪੰਚ ਵੀ ਨੇ ਸੁਖਾਨੰਦ, ਜਿਨ੍ਹਾਂ ਨੇ ਸਭ ਤੋਂ ਵੱਡਾ ਉਪਰਾਲਾ ਕੀਤਾ ਆਪਣੀ ਟੀਮ ਦੇ ਨਾਲ। ਅ, ਕਿਸ ਤਰ੍ਹਾਂ ਦਾ ਸਹਿਯੋਗ ਫਿਰ ਤੁਹਾਡਾ ਜਿਹੜਾ ਅਸਲ ਵਿੱਚ ਕੀ ਆ ਵੀ ਅਸੀਂ ਹਮਦਰਦੀ ਤਾਂ ਹੈ ਲੋਕਾਂ ਦੀ ਜਿਹੜੀ ਜਾਣ ਦੀ, ਪਿੰਡ ਦੇ ਵਿੱਚੋਂ ਕਿਸ ਤਰ੍ਹਾਂ ਦਾ ਸਹਿਯੋਗ ਵੱਖ-ਵੱਖ, ਕਿਉਂਕਿ ਤੁਹਾਡੇ ਤੋਂ ਉਦਾਹਰਨ ਮਿਲ ਜਾਣੀ ਹੈ, ਤੁਸੀਂ ਜ਼ਿਆਦਾ ਜਿਹੜਾ ਉਪਰਾਲਾ ਕੀਤਾ ਵੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੀ ਹਮਦਰਦੀ ਆ ਹੜ੍ਹ ਪੀੜਤ ਲੋਕਾਂ ਦੇ ਪ੍ਰਤੀ?
ਸਾਰੇ ਜਿੰਨੇ ਵੀ ਹੜ੍ਹ ਪੀੜਤ ਵੀਰ ਆ, ਉਹਨਾਂ ਲਈ ਬਹੁਤ ਹਮਦਰਦੀ ਆ ਤੇ ਸਾਡੇ ਸਾਰੇ ਨਗਰ ਨੇ, ਐਨ ਆਰ ਆਈ ਵੀਰਾਂ ਨੇ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਆ। ਅਸੀਂ ਛੇ ਟਰਾਲੇ ਲੈ ਕੇ ਆਏ ਚਾਰੇ ਦੇ, ਕਿਉਂਕਿ ਐਮ ਐਲ ਏ ਸਾਹਿਬ ਪਹਿਲਾਂ ਹੀ ਉੱਥੇ ਪਹੁੰਚੇ ਆ, ਕਹਿੰਦੇ ਵੀ ਚਾਰੇ ਦੀ ਜ਼ਿਆਦਾ ਜ਼ਰੂਰਤ ਆ। ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਤੇ ਜੇ ਸਾਨੂੰ ਹੋਰ ਵੀ ਜਿਹੜੀ ਵੀ ਚੀਜ਼ ਦੀ ਲੋੜ ਪਊਗੀ, ਅਸੀਂ ਅਗਲੀ ਵਾਰ ਦੋ ਦਿਨ ਚਾਰ ਦਿਨ ਬਾਅਦ, ਪ੍ਰਮਾਤਮਾ ਨਾ ਕਰੇ ਜੇ ਕਿ ਫਿਰ ਵੀ ਪ੍ਰੋਬਲਮ ਆਉਂਦੀ ਆ, ਤੇ ਅਸੀਂ ਫਿਰ ਵੀ ਤਿਆਰ ਹਾਂ ਜਾਣ।
ਜੀ। ਸੁਰਜੀਤ ਜੀ, ਨਾਲ ਇਹ ਵੀ ਆ ਵੀ ਅਪੀਲ ਵੀ ਕੀਤੀ ਜਾ ਰਹੀ ਆ ਉੱਥੋਂ ਜਿਹੜੇ ਲੋਕ ਅਗਵਾਈ ਕਰ ਰਹੇ ਆ ਸਮਾਜ ਸੇਵੀ ਸੰਸਥਾਵਾਂ ਦੀ ਵੀ ਕਿਹੜੇ ਰਸਤੇ ਜਾਇਆ ਜਾਵੇ, ਕਿਵੇਂ ਉਹਨਾਂ ਤੱਕ ਘਰਾਂ ਤੱਕ ਜਿਹੜੇ ਲੋੜਵੰਦ ਆ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ, ਅਚਾਰ ਪਹੁੰਚਾਇਆ ਜਾਵੇ। ਮਸਲਾ ਇਹ ਹੈਗਾ ਵੀ ਅ, ਅੱਗੇ ਉਹ ਕਹਿੰਦੇ ਆ ਵੀ ਆਉਂਦੇ ਸਮੇਂ 'ਚ ਦੋ ਮਹੀਨਿਆਂ ਨੂੰ ਮਹੀਨੇ ਨੂੰ ਬਹੁਤ ਲੋੜ ਰਹੂਗੀ, ਉਸ ਉਦੋਂ ਦੀ ਫਿਰ ਕੀ ਵਿਉਂਤਬੰਦੀ ਕਰ ਰਹੇ ਹੋ ਤੁਸੀਂ?
ਜਦੋਂ ਪਾਣੀ ਉਤਰ ਜਾਂਦਾ ਜੀ, ਉਦੋਂ ਅਹ, ਜ਼ਮੀਨਾਂ ਬੀਜਣ ਵਾਸਤੇ ਜਾਂ ਵਾਹੁਣ ਵਾਸਤੇ ਅਸੀਂ ਤੇਲ ਦੀ ਮਦਦ, ਬੀਜਾਂ ਦੀ ਮਦਦ, ਖਾਦ ਦੀ ਮਦਦ ਕਰਨ ਲਈ ਤਿਆਰ ਹਾਂ।
ਜੀ।
ਟਰੈਕਟਰ ਵੀ ਭੇਜਾਂਗੇ।
ਜੀ, ਕਰੋ ਸਟਾਰਟ।
ਜਿਵੇਂ ਕੁਦਰਤੀ ਆਫਤ ਦੇ ਨਾਲ ਲੋਕ ਫਸੇ ਆ, ਉਹਨਾਂ ਨੂੰ ਮੁਸੀਬਤ ਦੇ ਵਿੱਚੋਂ ਕੱਢਣ ਲਈ ਹਰ ਹੀਲੇ, ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੇ ਤੁਸੀਂ ਦੇਖ ਰਹੇ ਆ ਟਰੈਕਟਰ ਇਸ ਵੇਲੇ ਜਿਹੜੇ ਖੜੇ ਆ, ਤਿਆਰ ਆ ਬਿਲਕੁਲ, ਅਚਾਰ ਜਿਹੜਾ ਹੈਗਾ ਇਹਨਾਂ ਤੇ ਲੱਦਿਆ ਹੋਇਆ, ਕਿਉਂਕਿ ਪਸ਼ੂਆਂ ਦੀ ਜਿਹੜੀ ਸਥਿਤੀ ਹੈ, ਕਿਉਂਕਿ ਇਨਸਾਨ ਤਾਂ ਆਪ ਖੁਦ ਜਾ ਕੇ ਮੰਗ ਵੀ ਸਕਦਾ ਕਿਸੇ ਤੋਂ ਉਧਾਰ ਸੁਧਾਰ ਵੀ, ਰਿਸ਼ਤੇਦਾਰ ਤੋਂ ਵੀ ਜਿਹੜਾ ਹੈਗਾ ਕੋਈ ਬੰਦੋਬਸਤ ਕਰ ਸਕਦਾ ਹਨਾ, ਤੇ ਪਰੰਤੂ ਜਦੋਂ ਗੱਲ ਹੈਗੀ ਆ ਪਸ਼ੂਆਂ ਦੀ, ਜਾਨਵਰਾਂ ਦੀ ਆਉਂਦੀ ਆ, ਤਾਂ ਉਹਨਾਂ ਦੀ ਸਥਿਤੀ, ਉਹਨਾਂ ਦੇ ਜਿਹੜੇ ਹੈਗੇ ਆ ਪੇਟ ਭਰਨ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਰਹਿੰਦੀ ਆ, ਤੇ ਖਾਸ ਕਰਕੇ ਜਦੋਂ ਉਹਨਾਂ ਦੀ ਬਿਮਾਰੀਆਂ ਦੀ, ਮੂੰਹ ਖੁਰ ਦੀ ਬਿਮਾਰੀ ਆ ਜਿਹੜੀ ਇਸ ਤਰ੍ਹਾਂ ਦੀ, ਜਾਂ ਜਿਹੜੀ ਹੈਗੀ ਆ ਅਫਰੇਮੇ ਦੀ ਬਿਮਾਰੀ ਆ, ਉਹਨਾਂ ਦੇ ਲਈ ਵੀ ਕੱਲ ਇੱਕ ਜਿਹੜੀ ਹੈਗੀ ਅਪੀਲ ਸੋਸ਼ਲ ਮੀਡੀਆ ਤੇ ਕੀਤੀ ਗਈ ਸੀ, ਤੇ ਡਾਕਟਰ ਸਾਹਿਬ ਜਿਹੜੇ ਹੈਗੇ ਵੈਟਰਨਰੀ ਡਾਕਟਰ, ਉਹ ਬਕਾਇਦਾ ਉਹਨਾਂ ਦੀ ਟੀਮ ਜਿਹੜੀ ਉਸ ਹਲਕੇ ਦਾ ਵੱਖ-ਵੱਖ ਥਾਵਾਂ ਤੇ, ਜਿਵੇਂ ਅਜਨਾਲਾ ਹੋ ਗਿਆ, ਫਿਰੋਜ਼ਪੁਰ ਦੇ ਜਿਹੜੇ ਹੈਗੇ ਆ ਇਹ ਇਲਾਕੇ ਦੇ ਵਿੱਚ ਜਿਹੜਾ ਉਹਨਾਂ ਦੀ ਚੈਕਿੰਗ ਕਰ ਰਹੇ ਆ। ਤਾਂ ਜਿੱਥੇ ਵੀ ਇੱਕ ਨਾਲ ਦੀ ਨਾਲ ਅਪੀਲ ਇਹ ਕਰ ਦਈਏ ਵੀ ਇੱਥੋਂ ਦੇ ਸਾਡੇ ਜਿਹੜੇ ਹੈਗੇ ਅਜੀਜ਼ ਮਿੱਤਰ ਨੇ, ਲੋਕ ਇਨਸਾਫ ਪਾਰਟੀ ਦੇ ਜਿਹੜੇ ਆਗੂ ਰਹੇ ਆ ਹਰਜਿੰਦਰ ਸਿੰਘ ਬਰਾੜ, ਉਹਨਾਂ ਨੇ ਕਿਤੋਂ ਦਾ ਵੀ ਜਿਹੜਾ ਹੜ੍ਹ ਪੀੜਤ ਪ੍ਰਭਾਵਿਤ ਜਿਹੜਾ ਹੈਗਾ ਵਿਅਕਤੀ ਆ, ਜੇਕਰ ਉਹਦੇ ਰਹਿਣ ਵਾਸਤੇ ਕੋਈ ਸਥਾਨ ਨਹੀਂ ਹੈਗਾ, ਘਰ ਹੈ ਨਹੀਂ, ਤਾਂ ਉਹਦੇ ਲਈ ਜਿਹੜਾ ਹੈਗਾ ਉਦੋਂ ਤੱਕ ਜਦੋਂ ਤੱਕ ਉਹਨਾਂ ਦਾ ਮਾਹੌਲ ਠੀਕ ਨਹੀਂ ਹੋ ਜਾਂਦਾ, ਉਹਨਾਂ ਵਾਸਤੇ ਘਰ ਦੇ ਪ੍ਰਬੰਧ ਕਰਕੇ ਦੇਣਗੇ ਰਹਿਣ ਦੇ ਲਈ, ਪਸ਼ੂਆਂ ਦੇ ਲਈ ਵੀ, ਲੋਕਾਂ ਦੇ ਲਈ ਵੀ। ਇਹ ਵੀ ਜਿਹੜੀ ਇੱਕ ਗੱਲ ਗੌਰ ਕਰਨ ਵਾਲੀ ਆ। ਇਹਦੀ ਪੋਸਟ ਬਕਾਇਦਾ ਵੱਖਰੇ ਤੌਰ ਤੇ ਪਾਵਾਂਗੇ। ਇਹ ਜਿਹੜੀਆਂ ਟਰਾਲੀਆਂ ਜਾ ਰਹੀਆਂ, ਇਹ ਸਿਰਫ ਤੇ ਸਿਰਫ ਉਹਨਾਂ ਜਾਨਵਰਾਂ ਲਈ, ਪਸ਼ੂਆਂ ਦੇ ਲਈ ਜਿਹੜਾ ਚਾਰੇ ਦੇ ਰੂਪ ਦੇ ਵਿੱਚ ਇਹ ਰਾਸ਼ਨ ਲੈ ਕੇ ਜਾ ਰਹੇ। ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣੇ ਪਿੰਡਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਵਿਚਾਰ ਕਰਕੇ ਸਹਿਯੋਗ ਕੀਤਾ। ਸਹਿਯੋਗ ਕਰਨ ਤੋਂ ਬਾਅਦ ਇਹ ਜਿਹੜੇ ਲੋਕ ਇਸ ਵੇਲੇ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਅਜਨਾਲੇ ਵੱਲ ਨੂੰ ਜਿਹੜੇ ਹੈਗੇ ਆ ਮੂਵ ਹੋਏ ਆ। ਸੋ ਇਹ ਜਿਹੜਾ ਅਚਾਰ ਦੀਆਂ ਟਰਾਲੀਆਂ ਜਿਹੜੀਆਂ ਜਾ ਰਹੀਆਂ, ਹਲਕਾ ਬਾਘਾ ਪੁਰਾਣਾ ਦੇ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੀ ਟੀਮ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਤੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਨੌਜਵਾਨਾਂ ਦਾ ਜਿਹੜੇ ਇਸ ਵੇਲੇ ਅਗਵਾਈ ਕਰਕੇ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਦੇ ਵਿੱਚ ਬੜੀ ਮੁਸ਼ਕਲ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਹੇ ਆ। Sarpanch Today ਲਈ ਨਿਰਮਲ ਸਿੰਘ ਕਲਿਆਣ, ਬਾਘਾ ਪੁਰਾਣਾ।